ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਬਦਲਾਖੋਰੀ ਦੀ ਅੱਗ ਭੜਕਦੀ ਹੈ, ਉਦੋਂ ਕਿਸੇ ਨੂੰ ਅੰਦਾਜ਼ਾ ਨਹੀਂ ਹੁੰਦਾ ਕਿ ਇਹ ਬਦਲਾਖੋਰੀ ਦੀ ਅੱਗ ਕਿਹਨੂੰ ਕਿਹਨੂੰ ਲਪੇਟ ਵਿੱਚ ਲੈ ਕੇ ਸਾੜ ਸਕਦੀ ਹੈ। ਮੈਂ ਗੱਲ ਕਰਨੀ ਹੈ, ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ ਸੀ ਕੁਝ ਦਿਨ ਪਹਿਲਾਂ, ਬੜੀਆਂ ਚਰਚਾਵਾਂ ਛਿੜੀਆਂ ਨੇ। ਉਸ ਕੁਲਵਿੰਦਰ ਕੌਰ ਨੂੰ ਇਨਾਮਾਂ ਦੀ ਝੜੀ ਸਾਡੇ ਫੁਕਰੇ ਲੋਕਾਂ ਨੇ ਲਾਈ, ਭਾਵੇਂ ਉਹ ਖਾਲਿਸਤਾਨੀ ਹੋਣ ਜਾਂ ਪੰਜਾਬ ਦੇ ਸਮਾਜ ਸੇਵੀ, ਵਪਾਰੀ, ਕੋਈ ਵੀ ਵਰਗ ਹੋਵੇ, ਕਿਸੇ ਨੇ ਕਸਰ ਨਹੀਂ ਛੱਡੀ ਉਸ ਕੁੜੀ ਨੂੰ ਹੱਲਾਸ਼ੇਰੀ ਦੇ ਕੇ ਇੱਕ ਅੱਗ ਭੜਕਾਉਣ ਵਾਸਤੇ। ਹੁਣ ਜਿਹੜਾ ਰਿਜ਼ਲਟ ਸਿੱਟਾ ਸਾਹਮਣੇ ਆਇਆ, ਸ਼ਿਮਲਾ ਘੁੰਮਣ ਗਏ, himachal ਘੁੰਮਣ ਲਈ ਗਏ ਇੱਕ ਜੋੜੇ ਦੀ ਕੁੱਟਮਾਰ ਹੁੰਦੀ ਹੈ। ਹਸਪੀਟਲ ਦੇ ਵਿੱਚ ਉਹ ਦਾਖਲ ਨੇ ਦੋਨੋਂ, ਤੇ ਵੱਡੇ ਵੱਡੇ ਲੀਡਰ ਮਜੀਠੀਆ ਵਰਗੇ ਜਾਂ ਹੋਰ ਕਈ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਗਏ ਕਿ ਤੁਹਾਡੇ ਨਾਲ ਇਹ ਘਟਨਾਕ੍ਰਮ ਕਿਵੇਂ ਹੋਇਆ। ਉਹ ਰੋ ਰੋ ਕੇ ਦੱਸਦੇ ਨੇ, ਸਾਨੂੰ ਕੁੱਟਣ ਵਾਲਿਆਂ ਦੀ ਭੀੜ ਸੀ। ਜਾਣੀ ਕਿ ਜੋ ਗੰਢਾਂ ਅਸੀਂ ਹੱਥਾਂ ਨਾਲ ਦਿੱਤੀਆਂ ਨੇ ਨਾ, ਅੱਜ ਮੂੰਹ ਨਾਲ ਖੋਲ੍ਹਣੀਆਂ ਪੈ ਰਹੀਆਂ ਨੇ। ਇਹ ਬਦਲਾਖੋਰੀ ਹੈ। ਜਿਹੜੇ ਹੱਲਾਸ਼ੇਰੀ ਦੇਣ ਵਾਲੇ ਸੀ ਨਾ ਕੁਲਵਿੰਦਰ ਕੌਰ ਨੂੰ, ਉਹਨਾਂ ਵਿੱਚੋਂ ਇੱਕ ਵੀ ਹਰਾਮਖੋਰ ਉਹ ਜੋੜਾ ਜਿਹੜਾ ਹਸਪੀਟਲ ਦੇ ਵਿੱਚ ਪਿਆ, ਉਹਦੇ ਲਈ ਕੋਈ ਇਹ ਨਹੀਂ ਹਾਂ ਦਾ ਨਾਰਾ ਮਾਰੂਗਾ ਕਿ ਅਸੀਂ ਤੁਹਾਡਾ ਇਲਾਜ ਫ੍ਰੀ ਕਰਾਵਾਂਗੇ, ਤੁਹਾਡਾ ਨੁਕਸਾਨ ਹੋਇਆ ਅਸੀਂ ਉਹਦੀ ਭਰਪਾਈ ਕਰਾਂਗੇ। ਕੋਈ ਵੀ ਹਰਾਮਖੋਰ ਸਾਹਮਣੇ ਨਹੀਂ ਆਊਗਾ। ਇਹ ਉਹ ਲੋਕ ਨੇ ਜਿਹੜੇ ਇਨਾਮ ਦਿੰਦੇ ਨੇ, ਭਾਵੇਂ ਖਾਲਿਸਤਾਨੀ ਹੋਣ, ਜਿਹੜੇ ਤੀਲੀ ਲਾ ਕੇ ਆਪ ਪਿੱਛੇ ਟਪੂਸੀ ਮਾਰ ਜਾਂਦੇ ਨੇ ਬਾਂਦਰ ਦੀ ਤਰ੍ਹਾਂ। ਤੁਹਾਨੂੰ ਯਾਦ ਹੋਣਾ, ਬਾਂਦਰ ਨੂੰ ਅੱਗ ਨਹੀਂ ਲਾਉਣੀ ਆਉਂਦੀ, ਉਹ ਤੀਲੀ ਬਾਲ ਨਹੀਂ ਸਕਦਾ। ਜੇ ਕਿਤੇ ਉਹਨੂੰ ਅੱਗ ਲਾਉਣੀ ਆਉਂਦੀ ਹੋਵੇ ਨਾ, ਤਾਂ ਸਾਰੇ ਜੰਗਲ ਨੂੰ ਅੱਗ ਨਾਲ ਸਾੜ ਕੇ ਸੁਆਹ ਕਰ ਸਕਦਾ। ਪਰ ਇਹ ਕਰਤੂਤ ਕੁਝ ਬੰਦਿਆਂ ਕੋਲ ਹੈ ਜਿਹੜੇ ਤੀਲੀ ਲਾ ਕੇ, ਅੱਗ ਲਾ ਕੇ ਜੰਗਲਾਂ ਦੇ ਜੰਗਲ ਸਾੜ ਕੇ ਰਾਖ ਕਰ ਦਿੰਦੇ ਨੇ। ਹੁਣ ਜਿਹੜੇ ਪੰਜਾਬ ਤੋਂ ਲੋਕ ਸ਼ਿਮਲੇ ਘੁੰਮਣ ਵਾਸਤੇ ਜਾਂਦੇ ਨੇ, ਉਹ himachal ਦੇ ਲੋਕਾਂ ਦੀ ਅੱਖ ਵਿੱਚ ਰੜਕਦੇ ਨੇ, ਕਿਉਂਕਿ ਉਹਨਾਂ ਦੀ ਸੋਚ ਵਿਚਾਰ ਦੇ ਵਿੱਚ ਇਹ ਹੈ ਕਿ ਸਾਡੇ himachal ਦੀ ਇੱਕ ਬੇਟੀ ਨੂੰ ਥੱਪੜ ਮਾਰਿਆ ਗਿਆ। ਮੈਂ ਇਹ ਨਹੀਂ ਕਹਿ ਰਿਹਾ ਕਿ ਸਾਡੇ ਪੰਜਾਬ ਦੀ ਬੇਟੀ ਦੇ ਕੋਈ ਥੱਪੜ ਮਾਰੇ, ਮੈਂ ਇਹ ਵੀ ਨਹੀਂ ਚਾਹੁੰਦਾ ਕਿ ਕਿਸੇ ਹੋਰ ਸੂਬੇ ਦੀ ਬੇਟੀ ਦੇ ਤੁਸੀਂ ਥੱਪੜ ਮਾਰੋ, ਪਰ ਮਾੜੀ ਜਿਹੀ ਛੋਟੀ ਜਿਹੀ ਗੱਲ ਸੀ ਜਿੱਥੇ ਉਸ ਮੁਲਾਜ਼ਮ ਕੁੜੀ ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ ਤੇ ਉਹ ਜਿਹੜੀਆਂ ਅੱਗ ਦੀਆਂ ਲਾਟਾਂ ਸੀ ਕਈ ਸੂਬਿਆਂ ਦੇ ਵਿੱਚ ਚਲੀਆਂ ਗਈਆਂ। ਇਹ ਮਸਲਾ ਠੰਡਾ ਹੋਣ ਵਾਲਾ ਨਹੀਂ। ਹਲੇ ਤਾਂ ਇੱਕ ਆਮ ਜਿਹੇ ਜੋੜੇ ਨੂੰ ਕੁੱਟਿਆ। ਜਦੋਂ ਕੋਈ ਸਾਡਾ MP ਜਾਊ ਨਾ ਘੁੰਮਣ ਵਾਸਤੇ ਜਾਂ ਕੋਈ ਸਾਡਾ ਹੋਰ ਲੀਡਰ ਜਾਊ ਪੰਜਾਬ ਦਾ, ਥੱਪੜ ਉਹਦੇ ਵੀ ਪੈਣਗੇ, ਗੱਡੀਆਂ ਉਹਦੀਆਂ ਵੀ ਘੇਰੀਆਂ ਜਾਣਗੀਆਂ। ਇਹ ਭੱਜਦਿਆਂ ਨੂੰ ਬਾਣ ਇੱਕੋ ਜਿਹਾ। ਅਸੀਂ ਆਪਣੀ ਗਲਤੀ ਨੂੰ, ਮੈਂ ਇਉਂ ਕਹਿ ਸਕਦਾ, ਜਿਹੜੇ ਸ਼ਬਦ ਪਾਵਨ ਬਾਣੀ ਵਿੱਚ ਵਰਤੇ ਗਏ ਨੇ, ਜਿਵੇਂ ਕਾਂ ਸ਼ਬਦ ਵਰਤਿਆ ਜਾਂਦਾ, ਹੰਸ ਸ਼ਬਦ ਵਰਤਿਆ ਜਾਂਦਾ ਜਾਂ ਬਗਲਾ ਸ਼ਬਦ ਵਰਤਿਆ ਜਾਂਦਾ, ਇਹ ਔਗਣ ਤੇ ਗੁਣ ਨੇ। ਜਿਹੜਾ ਮਨੁੱਖ ਅਕਲ ਤੋਂ ਖਾਲੀ ਹੁੰਦਾ ਨਾ, ਤੇ ਉਹ ਮਨੁੱਖ ਇਹੋ ਜਿਹੀ ਸੋਚ ਦਾ ਮਾਲਕ ਹੁੰਦਾ, ਉਹ ਆਪਣੇ ਔਗਣਾਂ ਨੂੰ ਗੁਣ ਬਣਾ ਕੇ ਪੇਸ਼ ਕਰਦਾ ਤੇ ਕਿਸੇ ਦੇ ਗੁਣਾਂ ਨੂੰ ਔਗਣ ਬਣਾ ਕੇ ਪੇਸ਼ ਕਰਦਾ। ਤੇ ਜੇ ਉਸ ਕੰਗਣਾ ਰਣੌਤ ਦੇ ਥੱਪੜ ਮਾਰਨ ਵਾਲੀ ਕੁੜੀ ਨੇ ਇਹ ਗਲਤੀ ਕੀਤੀ ਸੀ ਨਾ, ਤਾਂ ਕਿਤੇ ਨਾ ਕਿਤੇ ਜਿਹੜੇ ਹੱਲਾਸ਼ੇਰੀ ਦੇਣ ਵਾਲੇ ਨੇ ਉਹਨਾਂ ਨੇ ਆਪਣੇ ਦਿਮਾਗ ਤੋਂ ਕੰਮ ਜ਼ਰੂਰ ਲੈਣਾ ਸੀ। ਪਰ ਅਸੀਂ ਹਰ ਵਕਤ ਬਦਲਾਖੋਰੀ ਦੀ ਅੱਗ ਵਿੱਚ ਬਲਦੇ ਹਾਂ। ਅਸੀਂ ਹੱਲਾਸ਼ੇਰੀ ਦੇ ਹੀ ਗਏ, ਬਹੁਤ ਚੰਗਾ ਕੀਤਾ, ਪੰਜਾਬ ਦੀ ਧੀ ਨੇ ਬਦਲਾ ਲੈ ਲਿਆ। ਕੀ ਬਦਲਾ ਲੈ ਲਿਆ ਬਈ? ਇੱਕ ਥੱਪੜ ਵੱਜ ਗਿਆ, ਕੰਗਣਾ ਰਣੌਤ ਦਾ ਕੀ ਘਟ ਗਿਆ? ਖਮਿਆਜਾ ਸਾਡੇ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪਊ। ਹਾਲੇ ਬਹੁਤ ਕੁਝ ਹੋਣਾ। ਅਸੀਂ ਕਦੇ ਵੀ ਅਕਲ ਤੋਂ ਕੰਮ ਲੈਣਾ ਨਹੀਂ। ਫੋਕੀਆਂ ਸ਼ੋਹਰਤਾਂ ਦੇ ਖਾਤਰ, ਫੋਕੀਆਂ ਅਣਖਾਂ ਦੇ ਖਾਤਰ ਅਸੀਂ ਆਪਣਾ ਸਭ ਕੁਝ ਕੁਰਬਾਨ ਕਰਦੇ ਹਾਂ। ਇਹ ਕੇਵਲ ਫੋਕੀਆਂ ਅਣਖਾਂ ਨੇ, ਇਹਦੇ ਵਿੱਚ ਕੱਢਣ ਪਾਉਣ ਨੂੰ ਕੁਝ ਨਹੀਂ ਮਿਲਣਾ। ਹਾਲੇ ਤਾਂ ਇੱਕ ਜੋੜੇ ਦੇ ਥੱਪੜ ਪਏ ਨੇ, ਹਾਲੇ ਹੋਰ ਬਹੁਤ ਕੁਝ ਹੋਣਾ। ਪਰ ਅਸੀਂ ਅੱਗ ਨੂੰ ਬੁਝਾਉਣ ਵਾਸਤੇ ਪਾਣੀ ਦੀ ਵਰਤੋਂ ਨਹੀਂ ਕਰਦੇ, ਅਸੀਂ ਅੱਗ ਵਿੱਚ ਹੋਰ ਲੱਕੜਾਂ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਗ ਅਤੇ ਲੱਕੜਾਂ ਦੇ ਨਾਲ ਸ਼ਾਂਤ ਹੋਈ ਹੈ। ਅੱਗ ਨੂੰ ਸ਼ਾਂਤ ਕਰਨ ਵਾਸਤੇ ਪਾਣੀ ਦੀ ਲੋੜ ਹੈ, ਨਾ ਕਿ ਲੱਕੜਾਂ ਦੀ। ਜਿੰਨੀਆਂ ਮਰਜ਼ੀ ਲੱਕੜਾਂ ਪਾਏ ਜਾਓ, ਅੱਗ ਦੀ ਪਿਆਸ ਨਹੀਂ ਬੁਝਦੀ, ਅੱਗ ਨੇ ਬਲੇ ਹੀ ਜਾਣਾ। ਤੇ ਅਸੀਂ ਜਿਹੜੇ ਲੋਕ ਹੱਲਾਸ਼ੇਰੀਆਂ ਦੇ ਕੇ ਇਨਾਮ ਦਿੰਦੇ ਹਾਂ ਨਾ ਉਸ ਕੁੜੀ ਨੂੰ, ਤੇ ਅਸੀਂ ਅੱਗ ਬਾਲਣ ਦੀ ਕੋਸ਼ਿਸ਼ ਕਰਦੇ ਹਾਂ, ਜਾਣੀ ਕਿ ਅੱਗ ਹੋਰ ਭੜਕੇ, ਅਸੀਂ ਇਹ ਕੋਸ਼ਿਸ਼ ਕਰਦੇ ਹਾਂ। ਇਹ ਖਮਿਆਜੇ ਸਾਨੂੰ ਭੁਗਤਣੇ ਪੈ ਰਹੇ ਨੇ, ਹਲੇ ਭੁਗਤਣੇ ਪੈਣਗੇ।
ਤੇ ਹੁਣ ਜਿਹੜੇ ਵੀ ਲੀਡਰ ਮੂਹਰੇ ਮਾਈਕ ਕਰੋਗੇ ਜਾਂ ਸਮਾਜ ਸੇਵੀ ਮੂਹਰੇ ਮਾਈਕ ਕੀਤਾ ਜਾਂਦਾ ਮੀਡੀਆ ਵੱਲੋਂ, ਇਹ ਚੰਗਾ ਨਹੀਂ ਕੀਤਾ ਜੀ। ਸਾਡੇ ਪੰਜਾਬ ਦੇ ਜੋੜੇ ਨਾਲ ਕੁੱਟਮਾਰ ਹੋਈ, ਇਹ ਨਿੰਦਣਯੋਗ ਘਟਨਾ ਹੈ ਜੀ। ਜਿਨ੍ਹਾਂ ਕੋਲੇ ਵਧੀਆ ਸ਼ਬਦ ਹੁੰਦੇ ਨੇ ਉਹ ਹੋਰ ਤਰੀਕੇ ਨਾਲ ਕਹਿ ਦੇਣਗੇ। ਇਹ ਜੋ ਕੁਝ ਹੋ ਰਿਹਾ ਜੀ, ਇਹ ਆਉਣ ਵਾਲੇ ਸਮੇਂ ਲਈ ਚੰਗਾ ਨਹੀਂ ਹੈਗਾ। ਤੁਹਾਡੀ ਮੂੰਹ ਵਿੱਚ, ਜ਼ੁਬਾਨ ਵਿੱਚ ਘੁੰਗਣੀਆਂ ਪਈਆਂ ਸੀ ਜਦੋਂ ਉਹ ਕੁੜੀ ਨੇ ਥੱਪੜ ਮਾਰਿਆ ਸੀ। ਤੁਸੀਂ ਇੱਕ ਵੀ ਗੱਲ, ਇੱਕ ਵੀ ਬਿਆਨ ਇਹ ਨਹੀਂ ਦਿੱਤਾ ਕਿ ਗਲਤ ਹੋਇਆ। ਏਅਰਪੋਰਟ ਤੇ ਸਿਕਿਉਰਿਟੀ ਦੇ ਵਿੱਚ ਉਹ ਕੁੜੀ ਸੀ, ਉਹਨੇ ਥੱਪੜ ਮਾਰ ਦਿੱਤਾ। ਤੁਸੀਂ ਸਾਰਿਆਂ ਨੇ ਬਸ ਅਸੀਂ ਆਪਣੇ ਦਾ ਸਾਥ ਦੇਣਾ ਹੈ, ਅਸੀਂ ਆਪਣੇ ਦਾ ਸਾਥ ਦੇਣਾ ਹੈ। ਕਿਹੜਾ ਆਪਣਾ ਬਈ? ਆਪਣਾ ਕੌਣ ਹੈ ਇੱਥੇ ਸਾਡਾ? ਇਹ ਬੇਨਤੀ ਮੈਂ ਤਾਂ ਕੀਤੀ ਹੈ, ਹਲੇ ਸ਼ੁਰੂਆਤ ਹੈ, ਹਲੇ ਹੋਰ ਬੜਾ ਕੁਝ ਹੋਣਾ ਹੈ। ਹਲੇ ਤਾਂ ਉਹ ਕੁੜੀ ਤੇ ਮੁੰਡਾ ਕਹਿ ਲਈਏ, ਜੋੜਾ ਕਹਿ ਲਈਏ, ਜਿਨ੍ਹਾਂ ਦੇ ਕੁੱਟਮਾਰ ਹੋਈ ਹੈ, ਹਾਲੇ ਤਾਂ ਜਦੋਂ ਕਿਸੇ ਕੱਲੀ ਕੁੜੀ ਦੇ ਥੱਪੜ ਮਾਰਿਆ ਨਾ ਜਾਂ ਕੋਈ ਹੋਰ ਬਦਸਲੂਕੀ ਅਗਲੇ ਨੇ ਕੀਤੀ, ਸਾਡੀਆਂ ਅੱਖਾਂ ਉਦੋਂ ਖੁੱਲਣਗੀਆਂ ਨੇ। ਪੰਜਾਬ ਨੂੰ ਤੇ ਸਿੱਖ ਕੌਮ ਨੂੰ ਬਦਨਾਮ ਨਾ ਕਰੋ। ਇੱਕ ਬੰਦੇ ਦੇ ਪਿੱਛੇ ਲੱਗ ਕੇ ਅਸੀਂ ਅੱਖਾਂ ਬੰਦ ਕਰਕੇ ਬੋਲਦੇ ਹਾਂ, ਨਾ ਸੁਣਦੇ ਹਾਂ ਨਾ ਵੇਖਦੇ ਹਾਂ, ਤੇ ਜੋ ਕੁਝ ਵਾਪਰ ਰਿਹਾ ਸਾਡੀਆਂ ਅੱਖਾਂ ਦੇ ਸਾਹਮਣੇ ਵਾਪਰ ਰਿਹਾ। ਨਾ himachal ਦੀ ਸਰਕਾਰ ਦੀ ਕੋਈ ਸਟੇਟਮੈਂਟ ਆਈ ਹੈ, ਨਾ ਉੱਥੋਂ ਦੇ ਵਸਿੰਦੇ ਲੋਕਾਂ ਦੀ ਕੋਈ ਸਟੇਟਮੈਂਟ ਆਈ ਹੈ ਕਿ ਸਾਡੇ ਕੋਲੋਂ ਗਲਤੀ ਹੋਈ ਹੈ ਜਾਂ ਅਸੀਂ ਚੰਗਾ ਕੀਤਾ। ਨਾ ਅਗਲੇ ਨੇ ਇਹ ਕਿਹਾ ਵੀ ਅਸੀਂ ਮਾੜਾ ਕੀਤਾ ਉਹ ਜੋੜੇ ਨੂੰ ਕੁੱਟ ਕੇ, ਨਾ ਇਹ ਕਿਹਾ ਵੀ ਅਸੀਂ ਚੰਗਾ ਗਲਤ ਕੀਤਾ। ਅਗਲੇ ਬੋਲੇ ਹੀ ਨਹੀਂ। ਤੇ ਅਸੀਂ ਇੱਕ ਥੱਪੜ kangana ਦੇ ਮਾਰਿਆ, ਪਤਾ ਨਹੀਂ ਨਹੀਂ ਮਾਰਿਆ, ਉਹ ਵੀ ਕੋਈ ਵੀਡੀਓ ਵਾਇਰਲ ਨਹੀਂ ਹੋਈ। ਅਸੀਂ ਬਸ ਬਾਂਦਰਾਂ ਵਾਂਗੂ ਚੜ੍ਹ ਗਏ ਦਰਖਤਾਂ ਤੇ, ਟਪੂਸੀ ਤੇ ਟਪੂਸੀ ਮਾਰ ਕੇ। ਕਿਸੇ ਨੇ ਲੱਖ ਰੁਪਈਆ ਇਨਾਮ, ਕਿਸੇ ਨੇ 5 ਲੱਖ ਇਨਾਮ, ਕਿਸੇ ਨੇ ਉਹ ਪੰਨੂ ਵਰਗੀ ਖੱਚ ਨੇ 8 ਲੱਖ ਇਨਾਮ, ਕਿਸੇ ਨੇ ਸੋਨੇ ਦੀ ਮੁੰਦਰੀ ਪਾਊਂਗਾ ਮੈਂ, ਕੋਈ ਨੌਕਰੀ ਦੇਊਂਗਾ ਮੈਂ। ਬਸ ਅਸੀਂ ਇਹ ਅੱਗ ਲਾਉਣੀ ਸੀ, ਲਾਤੀ। ਥੋੜ੍ਹਾ ਜਿਹਾ ਸਹਿਜ ਦੇ ਨਾਲ ਸੁਣ ਲਿਓ ਤੇ ਕੰਨ ਖੋਲ੍ਹ ਕੇ ਠੰਡੇ ਦਿਮਾਗ ਨਾਲ ਸੋਚ ਲਿਓ ਵੀ ਅਸੀਂ ਸਹੀ ਕਰ ਰਹੇ ਹਾਂ ਜਾਂ ਅਸੀਂ ਗਲਤ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।